ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਮੱਝ ਅਤੇ ਇੱਕ ਗਾਂ ਹੈਗੀ ਹੈ ਦੋਸਤੋ। ਇਹਨਾਂ ਦੀ ਜਿਹੜੀ ਹੈ ਫੁੱਲ ਆਪਾਂ ਡਿਟੇਲ ਤੁਹਾਡੇ ਨਾਲ ਜ਼ਰੂਰ ਜਿਹੜੀ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਰਿਕੁਐਸਟ ਹੈਗੀ ਹੈ ਜੀ, ਵੀਡੀਓ ਨੂੰ ਅੰਤ ਤੱਕ ਦੋਸਤੋ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ ਆਪਾਂ ਜੋ ਇਹਨਾਂ ਪਸ਼ੂਆਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨ ਵਾਲੇ ਹਾਂ। ਸੋ ਦੋਸਤੋ, ਜੇ ਪਿੰਡ ਦੀ ਗੱਲ ਕਰਦੇ ਹਾਂ ਤਾਂ ਪਿੰਡ ਭਗਵਾਨਪੁਰਾ ਹੈਗਾ ਜੀ, ਹਲਕਾ ਭਿੱਖੀਵਿੰਡ, ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਜੀ। ਭਿੱਖੀਵਿੰਡ ਤੋਂ ਖੇਮਕਰਨ ਰੋਡ ਤੇ ਸਥਿਤ ਇਹ ਪਿੰਡ ਹੈਗਾ ਜੀ ਭਗਵਾਨਪੁਰਾ, ਨਾਲ ਪਿੰਡ ਅਲਗੋਂ ਕੋਠੀ ਹੈਗਾ ਦੋਸਤੋ। ਇਹ ਜਿਹੜੀ ਆਪਣੇ ਮੱਝ ਤੇ ਇੱਕ ਗਾਂ ਦੋਸਤੋ ਜਿਹੜੇ ਪਸ਼ੂ ਖੜੇ ਹਨ, ਇਹ ਸਰਪੰਚ ਬਲਜੀਤ ਸਿੰਘ ਗਿੱਲ ਹੋਣੀ ਹੈਗੇ ਹਨ, ਉਹਨਾਂ ਦੇ ਕੋਲ ਦੋਸਤੋ ਇਹ ਦੋਨੋਂ ਪਸ਼ੂ ਖੜੇ ਹਨ। ਜੇ ਆਪਾਂ ਦੋਸਤੋ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਇਸ ਵਾਰ ਤੀਜਾ ਸੂਆ ਸੂਈ ਹੈਗੀ ਆ। ਮਗਰ ਦੋਸਤੋ ਇਸ ਦੇ ਜਿਹੜਾ ਕਾਫ ਹੈ ਉਹ ਕੱਟਾ ਹੈਗਾ। ਦਸ ਦਿਨ ਦੀ ਦੋਸਤੋ ਇਹ ਸੂਈ ਹੈਗੀ ਆ। ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਹੈਗਾ ਬੱਚੇ ਸਮੇਤ। ਕੋਈ ਮੇਰਾ ਵੀਰ ਆਵੇ, ਤਸੱਲੀ ਆਪਣੀ ਕਰਕੇ ਦੋਸਤੋ ਜ਼ਰੂਰ ਇਹ ਮੱਝ ਖਰੀਦ ਸਕਦਾ ਹੈ। ਚੰਗੀ ਚੁਆਈ ਹੈਗੀ ਆ, ਵਧੀਆ ਚੰਗੀ ਠੰਡੀ ਸੀਲ ਦੋਸਤੋ ਇਹ ਜਿਹੜੀ ਆ ਮੱਝ ਹੈਗੀ ਆ। ਮੋਟਾ ਥਣ, ਛੋਟਾ ਥੋੜਾ ਲਾਟੂ ਟਾਈਪ ਥਣ ਲੱਗਾ ਹੈਗਾ ਦੋਸਤੋ। ਬਾਕੀ ਤੁਸੀਂ ਜਿਹੜੇ ਮੇਰੇ ਵੀਰ ਆਉਣ ਖਰੀਦਣ ਦੇ ਚਾਹਵਾਨ, ਤੁਸੀਂ ਆਪਣੀ ਤਸੱਲੀ ਚੁਆਈ ਜ਼ਰੂਰ ਖੁਦ ਕਰਕੇ ਦੇਖ ਸਕਦੇ ਹੋ। ਤਾਂ ਆਪਾਂ ਤੁਹਾਨੂੰ ਥੋੜਾ ਜਿਹਾ ਦੋਸਤੋ ਤੋੜ ਕੇ ਖੋਲ੍ਹ ਕੇ ਵਿਖਾ ਕੇ ਜ਼ਰੂਰ ਵਿਖਾ ਦਿੰਦੇ ਹਾਂ। ਵਧੀਆ ਚੰਗੀ ਅਡਰ ਵਾਲੀ ਹੈਗੀ ਹੈ ਦੋਸਤੋ। ਜਿੱਡੀ ਕੁ ਅਡਰ ਦੀ ਤਿਆਰੀ ਕੀਤੀ ਹੈ, ਉਹਨਾਂ ਕੁ ਦੁੱਧ ਵੀ ਥੱਲੇ ਹੈਗਾ ਦੋਸਤੋ। ਬਾਰਾਂ ਲੀਟਰ ਦੀ ਚੁਆਈ ਤੁਸੀਂ ਬੱਚੇ ਸਮੇਤ ਜਦੋਂ ਮਰਜ਼ੀ ਮੇਰਾ ਵੀਰ ਕੋਈ ਆਵੇ ਕਰਕੇ ਆਪਣਾ ਦੇਖ ਸਕਦਾ ਹੈਗਾ। ਮੁੱਲ ਦੋਸਤੋ ਫਿਕਸ ਬਾਈ ਹੋਣੀ ਮੁੱਲ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਕਰਦੇ ਹਨ ਵੀ ਪਝੱਤਰ ਹਜ਼ਾਰ, ਯੈਸ ਨੋ ਲੈਣ ਦੇਣ ਵਾਲੀ ਗੱਲ ਹੈਗੀ ਆ। ਬਾਕੀ ਦੋਸਤੋ ਜਿਹੜੇ ਨੰਬਰ ਹਨ ਉਹ ਆਪਾਂ ਤੁਹਾਨੂੰ ਟਾਈਟਲ ਦੇ ਵਿੱਚ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗੇ, ਸੋ ਤੁਸੀਂ ਗੱਲ ਕਰਕੇ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਆਪਾਂ ਅਗਲੀ ਇਸ ਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਇਹ ਦੂਜਾ ਸੂਆ ਸੂਈ ਹੈਗੀ ਹੈ ਬਾਈ ਹੁਣਾਂ ਦੇ ਕੋਲ। ਬਾਕੀ ਜਿਹੜਾ ਦੁੱਧ ਹੈਗਾ ਥੱਲੇ ਦਸ ਲੀਟਰ ਦੁੱਧ ਤਿਆਰ ਹੈਗਾ। ਡੇਢ ਮਹੀਨੇ ਦੀ ਦੋਸਤੋ ਤਕਰੀਬਨ ਇਹ ਸੂਈ ਹੈਗੀ ਆ। ਬੱਚਾ ਮਰ ਚੁੱਕਾ ਇਸ ਦਾ ਜੀ, ਬੱਚਾ ਨਹੀਂ ਹੈਗਾ ਗਾ। ਆ ਬਿਨਾਂ ਬੱਚੇ ਤੋਂ ਇਹ ਜਿਹੜੀ ਗਾਂ ਹੈਗੀ ਆ, ਦਸ ਲੀਟਰ ਤੁਹਾਨੂੰ ਦੁੱਧ ਆਪਾਂ ਦੋਸਤੋ ਦੱਸਿਆ ਵੀ ਦਸ ਲੀਟਰ ਦੁੱਧ ਤਿਆਰ ਹੈਗਾ। ਦੋ ਡੰਗ ਦੀ ਚੁਆਈ ਤੁਸੀਂ ਆਪਣਾ ਕਰ ਸਕਦੇ ਹੋ। ਸੁਬਾਹ ਸ਼ਾਮ ਦੀ ਚੁਆਈ ਦੋਸਤੋ ਕਰਕੇ ਤੁਸੀਂ ਫਿਰ ਹੀ ਕੋਈ ਪਸ਼ੂ ਲਿਆ ਕਰੋ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਜਿਹੜਾ ਪਸ਼ੂ ਸੂਇਆ ਹੈਗਾ ਉਸ ਦੀ ਚੁਆਈ ਕਰਕੇ ਜ਼ਰੂਰ ਤਸੱਲੀ ਕਰਿਆ ਕਰੋ। ਦੋ ਡੰਗ ਦੀ, ਤਿੰਨ ਡੰਗ ਦੀ, ਚਾਰ ਡੰਗ ਦੀ ਚੁਆਈ ਤੁਸੀਂ ਜ਼ਰੂਰ ਕਰਿਆ ਕਰੋ। ਬਾਕੀ ਦੋਸਤੋ ਜਿਹੜਾ ਇਸ ਦਾ ਮੁੱਲ ਹੈਗਾ, ਬਾਈ ਹੋਣੀ ਬਾਈ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਕਰਦੇ ਹਨ। ਮੌਕੇ 'ਤੇ ਥੋੜ੍ਹਾ ਬਹੁਤਾ ਇਸ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਜਿਹੜਾ ਵੀਰ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਹੈਗਾ। ਬਾਕੀ ਦੋਸਤੋ ਜਿਹੜਾ ਦੁੱਧ ਦਸ ਲੀਟਰ Milk ਤਿਆਰ ਹੈਗਾ, ਆਪਾਂ ਤੁਹਾਨੂੰ ਇਹ ਵੀ ਤੋਰ ਕੇ ਜ਼ਰੂਰ ਵਿਖਾਉਣੇ ਆ ਜੀ। ਚੰਗੀ ਸੋਹਣੀ ਹੈਗੀ ਆ ਜੀ। ਅਡਰ ਵੱਲੋਂ ਵੀ ਚੰਗੀ ਆ, ਥੱਲੇ ਸਾਫ਼ ਹਵਾਨੇ ਦੀ ਹੈਗੀ ਆ, ਬੇਦਾਗ ਦੋਸਤੋ ਇਹ ਵੈੜ ਹੈਗੀ ਆ। ਬਾਕੀ ਮੁੱਲ ਵੀ ਆਪਾਂ ਤੁਹਾਨੂੰ ਦੱਸ ਦਿੱਤਾ ਦੋਸਤੋ। ਜਿਹੜਾ ਸੰਪਰਕ ਨੰਬਰ ਇਹ ਆਪਾਂ ਬਾਈ ਹੁਣਾਂ ਦੇ ਆ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੇ ਦਾਂਗੇ ਤੇ ਡਿਸਕ੍ਰਿਪਸ਼ਨ ਤੇ ਟਾਈਟਲ ਦੇ ਵਿੱਚ ਵੀ ਤੁਹਾਨੂੰ ਦੇਵਾਂਗੇ, ਤੁਸੀਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਪੂਛੋਂ ਦੋਸਤੋ ਲੰਡੀ ਹੈਗੀ ਆ, ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਰਹੇ ਹੋ। ਬਾਕੀ ਥਣ ਦੀ ਸਾਫ਼ ਹੈਗੀ ਆ, ਹਵਾਨਾ ਚੰਗਾ ਸਾਫ਼ ਹੈਗਾ ਦੋਸਤੋ। ਤਕਰੀਬਨ ਤੇਰਾਂ ਚੌਦਾਂ ਪੰਦਰਾਂ ਲੀਟਰ ਵਾਲੀ ਇਹ ਵੈੜ ਹੈਗੀ ਏ, ਦਸ ਲੀਟਰ ਇਸ ਟਾਈਮ ਰੈਡੀ ਹੈਗਾ। ਬਾਕੀ ਸੇਵਾ ਕਰੀਏ ਤਾਂ ਥੋੜ੍ਹਾ ਜਿਹਾ ਦੁੱਧ ਹੋਰ ਵਧਾ ਸਕਦੀ ਆ, ਬਾਈ ਹੁਣਾਂ ਦੱਸਿਆ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।